ਸੋਸ਼ਲ ਮੀਡੀਆ ਤੇ ਪਾਈ ਗਈ ਇੱਕ ਪੋਸਟ ਦੇ ਵਿੱਚ ਨੌਜਵਾਨ ਨੇ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਪ੍ਰਤੀ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ ਹੈ। ਉਸ ਨੇ ਦੱਸਿਆ ਕਿ ਸ਼ਨੀਵਾਰ ਨੂੰ ਉਸ ਦੀ ਮਾਂ ਤੇ ਭਰਾ ਮੋਟਰਸਾਈਕਲ ਤੇ ਜਾ ਰਹੇ ਸਨ, ਜਦੋਂ ਪਿੰਡ ਕੋਟ ਭਾਰਾ ਦੇ ਕੋਲ ਕੁਝ ਵਿਅਕਤੀਆਂ ਨੇ ਉਹਨਾਂ ਨੂੰ ਲੱਤ ਮਾਰ ਕੇ ਸੜਕ ਤੋਂ ਹੇਠਾਂ ਸੁੱਟ ਦਿੱਤਾ। ਇਸ ਹਮਲੇ ਦੇ ਵਿੱਚ ਉਸ ਦੀ ਮਾਂ ਤੇ ਭਰਾ ਨੂੰ ਕਾਫੀ ਸੱਟਾਂ ਆਈਆਂ ਤੇ ਲੁਟੇਰਿਆਂ ਨੇ ਉਹਨਾਂ ਦੇ ਕੋਲੋਂ ਸਮਾਨ ਵੀ ਲੁੱਟ ਲਿਆ। ਨੌਜਵਾਨ ਨੇ ਦੱਸਿਆ ਕਿ ਉਸ ਦੀ ਮਾਂ ਦਾ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ ਤੇ ਨੌਜਵਾਨ ਨੇ ਵੀਡੀਓ ਦੇ ਵਿੱਚ ਸਵਾਲ ਉਠਾਇਆ ਹੈ ਕਿ ਘਟਨਾ ਵਾਪਰਨ ਦੇ ਬਾਵਜੂਦ ਬੁੱਧਵਾਰ ਤੱਕ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਹੀ ਨਹੀਂ ਕੀਤੀ ਗਈ, ਜਿਸ ਦੇ ਜਵਾਬ ਦੇ ਵਿੱਚ ਡੀਐਸਪੀ ਹਰਜੀਤ ਸਿੰਘ ਮਾਨ ਨੇ ਕਿਹਾ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ। ਉਹਨਾਂ ਨੇ ਭਰੋਸਾ ਦਿਵਾਇਆ ਹੈ ਕਿ ਦੋਸ਼ੀਆਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਤੋਂ ਨਿਰਾਸ਼ ਹੋ ਕੇ ਨੌਜਵਾਨ ਨੇ ਲੋਕਾਂ ਨੂੰ ਸੋਸ਼ਲ ਮੀਡੀਆ ਤੋਂ ਉਸਦਾ ਸਮਰਥਨ ਕਰਨ ਦੀ ਅਪੀਲ ਕੀਤੀ ਹੈ। ਇਸ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਸੋਸ਼ਲ ਮੀਡੀਆ ਇੱਕ ਮਹੱਤਵਪੂਰਨ ਸਾਧਨ ਬਣ ਗਿਆ, ਜਿਸ ਦੇ ਨਾਲ ਲੋਕ ਆਪਣੀ ਗੱਲ ਸਰਕਾਰ ਤੇ ਪ੍ਰਸ਼ਾਸਨ ਤੱਕ ਪਹੁੰਚਾ ਸਕਦੇ ਨੇ। ਹਾਲਾਂਕਿ ਇਹ ਘਟਨਾ ਪੰਜਾਬ ਦੇ ਵਿੱਚ ਵੱਧ ਰਹੀ ਲੁੱਟਖੋਹ ਤੇ ਅਪਰਾਧਿਕ ਗਤੀਵਿਧੀਆਂ ਨੂੰ ਦਰਸਾਉਂਦੀ ਹੈ, ਜੋ ਕਿ ਆਮ ਨਾਗਰਿਕਾਂ ਦੇ ਲਈ ਚਿੰਤਾ ਦਾ ਵਿਸ਼ਾ ਹੈ। ਤਾਂ ਅਜਿਹੇ ਮਾਮਲਿਆਂ ਦੇ ਵਿੱਚ ਪ੍ਰਸ਼ਾਸਨ ਦੀ ਤੇਜ਼ ਤੇ ਪ੍ਰਭਾਵਸ਼ਾਲੀ ਕਾਰਵਾਈ ਦੀ ਜ਼ਰੂਰਤ ਹੈ, ਤਾਂ ਜੋ ਲੋਕਾਂ ਦਾ ਕਾਨੂੰਨ ਪ੍ਰਤੀ ਵਿਸ਼ਵਾਸ ਬਣਿਆ ਰਹਿ ਸਕੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡੇ ਨਾਲ ਬਾਈ ਇੱਕ ਜਾਣਕਾਰੀ ਸਾਂਝੀ ਕਰਨੀ ਆ। ਆਹ ਦੇਖ ਲਓ ਬਾਈ, ਬਠਿੰਡਾ ਮਾਨਸਾ ਹਾਈਵੇ ਆ, ਕੋਟ ਭਾਰੇ ਦੇ ਕੋਲੇ ਖੜੇ ਆ। ਆਹ ਕੱਚਾ ਆਪਣੀ ਕੱਸੀ ਜਾਂਦੀ ਆ ਤੇ ਆ ਇੱਕ ਸੜਕ ਜਾਂਦੀ ਆ ਅੰਦਰ ਨੂੰ। ਬਾਈ ਸ਼ਨੀਵਾਰ ਨੂੰ 5:30 6 ਵਜੇ ਦੇ ਕਰੀਬ ਮੇਰਾ ਭਰਾ ਤੇ ਮੇਰੀ ਮੰਮੀ ਬਠਿੰਡੇ ਤੋਂ ਮੌੜ ਆ ਰਹੇ ਸੀ ਤੇ ਬਾਈ ਉਹਨਾਂ ਦੀ ਕੁਛ ਨਸ਼ੇੜੀਆਂ ਵੱਲੋਂ ਕਹਿ ਲਓ, ਲੁਟੇਰਿਆਂ ਵੱਲੋਂ ਕਹਿ ਲਓ, ਚੋਰਾਂ ਵੱਲੋਂ ਕਹਿ ਲਓ, ਬਾਈ ਮੋਟਰਸਾਈਕਲ ਤੇ ਲੱਤ ਮਾਰੀ ਗਈ ਤੇ ਮੋਟਰਸਾਈਕਲ ਇੱਥੇ ਡਿੱਗ ਪਿਆ। ਉਸ ਤੋਂ ਬਾਅਦ ਬਾਈ ਨਾਲ ਤਾਂ ਉਹਨਾਂ ਦੇ ਸੱਟਾਂ ਫੇਟਾਂ ਮਾਰੀਆਂ ਗਈਆਂ ਤੇ ਨਾਲੇ ਬਾਈ ਉਹਨਾਂ ਦੀ ਲੁੱਟ ਖੋਹ ਕੀਤੀ ਗਈ। ਇਹ ਗੱਲ ਨੂੰ ਬਾਈ 5 ਦਿਨ ਹੋ ਗਏ, ਅੱਜ ਬੁੱਧਵਾਰ ਆ, ਸ਼ਨੀਵਾਰ ਦੀ ਗੱਲ ਆ 30 ਤਰੀਕ ਦੀ, ਠੀਕ ਆ ਬਾਈ। 5 ਦਿਨ ਹੋ ਗਏ ਪ੍ਰਸ਼ਾਸਨ ਨੂੰ ਮੇਰੀਆਂ ਮਿੰਨਤਾਂ ਕਰਦੇ ਨੂੰ ਵੀ ਤੁਸੀਂ ਕਾਰਵਾਈ ਕਰੋ, ਤੁਸੀਂ ਐਂ ਕਰੋ, ਪਰ ਬਾਈ 5 ਦਿਨ ਉਹਨਾਂ ਨੂੰ ਮਿੱਠੀਆਂ ਗੋਲੀਆਂ ਦਿੰਦੇ ਨੂੰ ਹੋ ਗਏ। ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਬਾਈ, ਊਂ ਭਗਵੰਤ ਮਾਨ ਸਰਕਾਰ ਵਾਅਦੇ ਕਰਦੀ ਆ ਵੀ ਅਸੀਂ ਆਹ ਕਰਤਾ ਸੀ, ਵਾਹ ਕਰਤਾ। ਕਿੱਥੇ ਆ ਬਾਈ ਭਗਵੰਤ ਮਾਨ ਸਰਕਾਰ, ਕਿੱਥੇ ਆ ਪ੍ਰਸ਼ਾਸਨ ਇੱਥੋਂ ਦਾ? 5 ਦਿਨ ਹੋ ਗਏ ਬਾਈ। ਅੱਜ ਇਹ ਘਟਨਾ ਸਾਡੇ ਨਾਲ ਵਾਪਰੀ ਆ, ਕੱਲ੍ਹ ਨੂੰ ਕਿਸੇ ਨਾਲ ਵੀ ਵਾਪਰ ਸਕਦੀ ਆ। ਅੱਜ ਬਾਈ ਸੱਚੀ ਫੀਲ ਹੋ ਰਿਹਾ ਵੀ ਸੱਚੀ ਸਰਕਾਰ ਮਾੜੀ ਆ। ਕਿੱਥੇ ਰੇ ਬਾਈ ਪ੍ਰਸ਼ਾਸਨ, ਕਿੱਥੇ ਸਰਕਾਰ ਆ? ਬਾਰ-ਬਾਰ ਮੈਂ ਇਹ ਗੱਲ ਕਹਿ ਰਿਹਾ, ਪੰਜਾਬੀਓ ਪੰਜਾਬ ਸਾਂਭ ਲਓ। ਦਿਨ ਦਿਹਾੜੇ 5:30 ਵਜੇ ਬਈ ਬਠਿੰਡਾ ਮਾਨਸਾ ਰੋਡ ਤੇ ਇੱਥੇ ਘਟਨਾ ਵਾਪਰ ਗਈ, ਤਾਂ ਮੰਨ ਲਓ ਜਿਹੜੇ ਆਸੇ-ਪਾਸੇ ਦੇ ਪਿੰਡ ਨੇ, ਛੋਟੇ ਰਸਤੇ ਨੇ, ਉਹਨਾਂ ਤੇ ਕੀ ਹੁੰਦਾ ਹੋਊਗਾ? ਇਹ ਬਈ ਨਸ਼ੇੜੀ ਸਰਕਾਰ, ਇਹ ਮੰਨ ਲਓ ਕਿੱਥੇ ਆ ਸਾਰੇ ਜਾਣੇ ਜਿਹੜੇ ਬਈ ਨਸ਼ੇੜੀ ਆ, ਲੁਟੇਰੇ ਆ, ਗੁੰਡਾਗਰਦੀ ਦਾ ਨੰਗਾ ਨਾਚ ਆ ਨਾ, ਇਹ ਸਭ ਸਰਕਾਰਾਂ ਕਰਾਉਂਦੀਆਂ ਨੇ ਬਾਈ। ਜੇ ਇਹ ਚਾਹਣ ਤਾਂ 1 ਮਿੰਟ ਦੇ ਵਿੱਚ ਬਾਈ ਸਾਰਾ ਕੁਝ ਠੀਕ ਕਰ ਸਕਦੀਆਂ ਨੇ। ਕਿਉਂ ਨਹੀਂ ਕਰਦੀਆਂ ਬਾਈ? ਕਿਉਂ ਇੱਥੇ ਮਾਵਾਂ ਦੇ ਪੁੱਤ ਰੋਲਦੇ ਆ, ਪੁੱਤਾਂ ਦੀਆਂ ਮਾਵਾਂ ਰੋਲਦੀਆਂ ਨੇ? ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਤੁਹਾਡੀ ਬਾਈ। ਜਿਹੜੇ ਜਾਗਦੀ ਜ਼ਮੀਰ ਵਾਲੇ ਆ ਨਾ, ਹੱਥ ਬੰਨ੍ਹ ਕੇ ਬੇਨਤੀ ਆ, ਸਪੋਰਟ ਕਰ ਦਿਓ ਮੈਨੂੰ। ਇਹ ਆਪਾਂ ਹੋਰ ਵਾਧੂ ਕੁਝ ਸ਼ੇਅਰ ਕਰ ਦਿੰਦੇ ਆ, ਆਹ ਚੀਜ਼ ਸ਼ੇਅਰ ਕਰਿਓ ਤਾਂ ਕਿ ਇਹ ਭਗਵੰਤ ਮਾਨ ਸਰਕਾਰ ਤੱਕ ਇਹ ਮੇਰੀ ਵੀਡੀਓ ਪਹੁੰਚ ਸਕੇ। ਅੱਜ ਬਾਈ ਮਨ ਰੋਂਦਾ ਮੇਰਾ ਆਹ ਚੀਜ਼ਾਂ ਦੇਖ ਕੇ। ਅੱਜ ਸਾਡੇ ਨਾਲ ਹੋਈ ਹੈ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਆ। ਮੇਰੀ ਮਾਂ ਆਦੇਸ਼ ਹਸਪਤਾਲ ਦੇ ਵਿੱਚ ਦਾਖਲਾ ਵੀਰੇ, 5 ਦਿਨ ਹੋ ਗਏ ICU ਦੇ ਵਿੱਚ ਪਈ ਆ। ਕੌਣ ਜ਼ਿੰਮੇਵਾਰ ਆ ਉਹਦਾ?
ਸੋ ਬੇਨਤੀ ਹੈ, ਇਸ ਚੀਜ਼ ਵੱਲ ਧਿਆਨ ਦਿਓ, ਪ੍ਰਸ਼ਾਸਨ ਤੇ ਸਰਕਾਰ ਤੇ ਪ੍ਰੈਸ਼ਰ ਪਾਓ ਤਾਂ ਕਿ ਉਹ ਬੰਦੇ ਮਿਲ ਜਾਣ, ਠੀਕ ਆ। ਬਾਕੀ ਅਸੀਂ ਆਪਦੇ ਕੰਨੀਓ ਪੂਰੀ ਜ਼ੋਰ ਲਾਈ ਜਾਂਦੇ ਆ ਉਹ ਬੰਦੇ ਲੱਭਣ ਦੇ ਵਿੱਚ, ਉਹ ਬੰਦੇ ਮਿਲ ਜਾਣ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਸੀ ਵੀ ਕੋਟ ਭਾਰੇ ਦੇ ਕੋਲ ਇੱਕ ਕੋਈ ਲੁੱਟ ਖੋਹ ਦਾ ਮਾਮਲਾ, ਇੱਕ ਵਿਅਕਤੀ ਵੱਲੋਂ ਸੋਸ਼ਲ ਮੀਡੀਆ ਤੇ ਵੀਡੀਓ ਪਾਈ, ਕੀ ਮਾਮਲਾ ਤੇ ਕੀ ਕਾਰਵਾਈ ਕੀਤੀ ਹੈ?
ਇਹ ਇਸ ਤਰ੍ਹਾਂ ਜੀ, ਇੱਕ ਸਾਨੂੰ ਇਤਲਾਹ ਮਿਲੀ ਹੈ, ਜਿਹੜਾ ਕੱਲ 4/9/2025 ਨੂੰ ਇੱਕ ਰਾਜਨ ਪੁੱਤਰ ਬਲਵੀਰ ਸਿੰਘ ਵਾਸੀ ਨੇੜੇ ਡਾਕਟਰ ਯਾਦਵਿੰਦਰ ਸਿੰਘ ਹਸਪਤਾਲ ਮੌੜ ਮੰਡੀ, ਉਹਨੇ ਬਿਆਨ ਲਿਖਾਇਆ ਹੈ ਕਿ 30/8/2025 ਨੂੰ ਮੈਂ ਤੇ ਮੇਰੀ ਮਦਰ ਜਸਵੀਰ ਕੌਰ, ਅਸੀਂ ਆਪਦਾ ਬਠਿੰਡੇ ਤੋਂ ਕੰਮਕਾਰ ਮੁਕਾ ਕੇ 5:30 ਵਜੇ ਸ਼ਾਮ ਨੂੰ ਅਸੀਂ ਮੌੜ ਮੰਡੀ ਨੂੰ ਜਾ ਰਹੇ ਸੀਗੇ ਤੇ ਜੱਸੀ ਤੋਂ ਸਾਡੇ ਪਿੱਛੇ ਕੋਈ ਮੋਟਰਸਾਈਕਲ ਪਿੱਛੇ ਲੱਗ ਗਿਆ ਤੇ ਅੱਗੇ ਜਾ ਕੇ ਸਾਨੂੰ ਕੋਟ ਸ਼ਮੀਰ ਤੇ ਕੋਟ ਫੱਤੇ ਦੇ ਰਸਤੇ ਦੇ ਵਿੱਚ ਸਾਡੇ ਮੋਟਰਸਾਈਕਲ ਉਹਨਾਂ ਨੇ ਮਤਲਬ ਲੱਤ ਮਾਰ ਕੇ, ਫੇਟ ਮਾਰ ਕੇ ਰੋਕ ਲਿਆ। ਉਹਨਾਂ ਤੋਂ 10,000 ਰੁਪਇਆ ਤੇ ਇੱਕ ਅੰਗੂਠੀ ਕਹਿੰਦਾ ਹੈ ਉਹ ਖੋਹ ਲਈ ਹੈ ਮੇਰੀ ਮਦਰ ਦੀ, ਤੇ ਮਦਰ ਦੇ ਸੱਟ ਵੀ ਲੱਗੀ ਹੈ, ਡਿੱਗ ਪਈ ਹੈ ਮੋਟਰਸਾਈਕਲ ਤੋਂ। ਉਹ ਜਿਹੜੀ ਪਹਿਲਾਂ ਉਹਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ, ਉਸ ਤੋਂ ਬਾਅਦ ਹੁਣ ਉਹ ਇੱਥੇ ਜਿਹੜਾ ਹੈਗਾ ਆਦੇਸ਼ ਹਸਪੀਟਲ ਦੇ ਵਿੱਚ ਦਾਖਲ ਹੈ। ਤਾਂ ਪੁਲਿਸ ਨੇ ਜਿਹੜਾ ਹੈਗਾ ਮੁੱਢਲੇ ਬਿਆਨਾਂ ਦੇ ਉੱਤੇ ਮੁਕੱਦਮਾ ਨੰਬਰ 200 ਉਹਦੇ ਬਿਆਨ, ਰਾਜਨ ਦੇ ਬਿਆਨ ਤੇ ਅਧੀਨ ਧਾਰਾ 304, 126 2, 115 2 ਤੇ 35 BNS act ਦੇ ਧਾਰਾ ਦੇ ਤਹਿਤ ਜਿਹੜਾ ਥਾਣਾ ਸਦਰ ਬਠਿੰਡਾ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਤੇ ਨਾਮਾਲੂਮ ਦੋਸ਼ੀਆਂ ਦੇ ਖਿਲਾਫ, ਤੇ ਉਹਦੇ ਸੰਬੰਧੀ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਗਈ ਆ। ਜਲਦੀ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕਰ ਲਿਆ ਜਾਏਗਾ। ਤਫਤੀਸ਼ ਉਹਦੀ ਅਸੀਂ ਡੂੰਘਾਈ ਨਾਲ ਕਰ ਰਹੇ ਹਾਂ, ਚੌਕੀ ਇੰਚਾਰਜ ਕੋਟ ਸ਼ਮੀਰ ਉਹਦੀ ਤਫਤੀਸ਼ ਕਰ ਰਹੇ ਆ।
ਸਰ, ਉਹਨੇ ਇਸ ਵੀਡੀਓ ਪਾਈ ਹੈ, ਉਹ 'ਚ ਕਾਫੀ ਇਤਰਾਜ਼ ਜਤਾਇਆ ਵੀ ਕਈ ਦਿਨ ਹੋ ਗਏ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਵੀਡੀਓ ਕਾਫੀ ਗੁੱਸੇ 'ਚ ਪਾਈ ਤਾਂ ਕਈ ਦਿਨ ਬਾਅਦ 'ਚ ਪਾਈ।
ਨਹੀਂ, ਉਹ ਡਾਕਟਰ ਤੋਂ ਲਿਖਾਇਆ ਗਿਆ ਜੀ, ਕਾਰਵਾਈ ਚੱਲ ਰਹੀ ਹੈ, ਡਾਕਟਰ ਤੋਂ ਲਿਖਾਇਆ ਗਿਆ। ਪਹਿਲਾਂ ਇਹ ਨਾ ਲੇਡੀ ਜਿਹੜੀ ਸਿਵਲ ਹਸਪਤਾਲ ਗਈ ਸੀਗੀ, ਉਸ ਤੋਂ ਆਈਓ ਸਾਡਾ ਉੱਥੇ ਵੀ ਤਫਤੀਸ਼ੀ ਅਫਸਰ ਗਿਆ ਸੀ, ਉਹ ਫਿਰ ਉੱਥੋਂ ਇਹ ਚਲੇ ਗਏ, ਲਾਮਾ ਹੋ ਗਏ ਸੀਗੇ ਤੇ ਉਸ ਤੋਂ ਬਾਅਦ ਹੁਣ ਇਹ ਆਦੇਸ਼ ਹਸਪਤਾਲ ਦਾਖਲ ਹੈ। ਤਾਂ ਜਿਹੜਾ ਹੈਗਾ ਇਹ ਮਤਲਬ 31 ਨੂੰ ਦੀ ਇਨਫੋਰਮੇਸ਼ਨ ਆਈ ਸੀ ਤੇ ਕੱਲ ਜਿਹੜਾ ਹੈਗਾ ਮੁਕੱਦਮਾ ਦਰਜ ਕਰ ਲਿਆ ਗਿਆ।